ਲਓ ਜੀ, ਫੇਰ ਗੁਰਸ਼ਰਨ ਢੋਇਆ ਕਰੂ। ਹੈ ਹੈ ਵੇ, ਫਿਰ ਆਪੇ ਹੀ ਲਿਆਇਆ ਕਰੂ ਗੁਰਸ਼ਰਨ ਵੱਡਾ ਹੋ ਕੇ।
ਕਿੱਥੇ ਰੱਖਣੇ ਆਲੂ ਜੀ?
ਕਰਿਆ ਪੁੱਤ ਹੋਮਵਰਕ? ਕਿੰਨੇ ਸਬਜੈਕਟਾਂ ਦਾ ਕਰਿਆ ਆ? ਹੈ, ਕਿੰਨਿਆਂ ਦਾ? ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਪਾਂ ਕਰਦੇ ਹਾਂ ਜੀ ਅਗਲਾ ਪਾਰਟ ਸ਼ੁਰੂ। ਸਵੇਰ ਦਾ ਪਾਰਟ ਸੀ ਜਿਹੜਾ ਤੁਹਾਡੇ ਨਾਲ ਆਪਾਂ ਦਸਵੀਂ ਤੇ ਪਿੰਡ ਸ਼ਹੀਦੀ ਮੱਥਾ ਟੇਕ ਕੇ ਆਏ ਆਂਗੇ ਅਤੇ ਗੁਰਦੁਆਰੇ। ਆਪਾਂ ਹੁਣ ਸ਼ਾਮ ਨੂੰ ਜਾਵਾਂਗੇ ਜੀ ਤਾਜੋਕੇ ਡੇਰਾ ਬਾਬਾ ਪੰਜਾਬ ਸਿੰਘ ਜੀ, ਅਤੇ ਉੱਥੇ ਮੱਥਾ ਟੇਕਣ ਜਾਵਾਂਗੇ। ਅਤੇ ਇੱਥੇ ਜੀ ਮੈਂ ਸਵੇਰੇ ਧਾ ਸ਼ਾਮ ਨੂੰ ਧਾਰ ਚੋਣ ਲੱਗ ਗਈ। ਟਾਈਮ ਹੋ ਗਿਆ ਸੀ ਜੀ ਸਵਾ ਕੁ ਪੰਜ ਦਾ ਹੋ ਗਿਆ ਸੀ ਅਤੇ ਇੱਕ ਮੱਝ ਮੈਂ ਚੋ ਲਈ ਸੀ, ਦੂਜੀ ਵੇਲ ਨੂੰ ਗੁਰਸ਼ਰਨ ਆ ਗਿਆ ਅਤੇ ਉੱਥੇ ਆਪਾਂ ਦੂਜੀ ਮੱਝ ਹੁਣ ਚੋਣ ਲੱਗੇ ਆਂਗੇ। ਬਸ ਆਪਣੇ ਦੋ ਮੱਝਾਂ ਹੀ ਦੁੱਧ ਦਿੰਦੀਆਂ ਨੇ ਜੀ, ਪਹਿਲਣ ਝੋਟੀਆਂ ਹੀ ਨੇ, ਬਸ ਥੋੜ੍ਹਾ ਥੋੜ੍ਹਾ ਦੁੱਧ ਹੀ ਹੁੰਦਾ ਵਾ ਇਹਨਾਂ ਥੱਲੇ ਅਤੇ ਬਸ ਉਹਦੀ ਚੋਇਆ ਜਾਂਦਾ ਗਾ, ਕੋਈ ਜ਼ਿਆਦਾ ਨਹੀਂ। ਹੁਣ ਘੱਟ ਗਈਆਂ ਥੋੜ੍ਹੀਆਂ ਡੋਕਿਆਂ ਜਿਹਿਆਂ 'ਚ, ਪਹਿਲਾਂ ਤਾਂ ਖੈਰ ਵਧੀਆ ਸੀ ਦੁੱਧ ਜੀ। ਅਤੇ ਇੱਕ ਤਾਂ ਹੁਣ ਅੱਠ ਮਹੀਨਿਆਂ ਦੀ ਹੋ ਗਈ ਤੋਕੜ ਅਤੇ ਦੂਜੀ ਆਪਣੀ ਤਿੰਨ ਤਿੰਨ ਸਾਢੇ ਤਿੰਨ ਮਹੀਨਿਆਂ ਦੀ ਹੋਵੇ ਨਾ, ਚਾਰ ਮਹੀਨਿਆਂ ਦੀ ਉਹ ਵੀ ਹੋ ਗਈ। ਅਤੇ ਲਓ ਜੀ, ਇੱਥੇ ਇੱਕ ਸਰਦਾਰ ਸਾਹਿਬ ਜੀ ਨੇ ਕੱਢ ਲਈ ਗੱਡੀ ਅਤੇ ਬਸ ਫਿਰ ਇਸ ਤੋਂ ਬਾਅਦ ਆਪਾਂ ਜਾਵਾਂਗੇ। ਅਤੇ ਬਸ ਹੋ ਗਿਆ ਵੀ ਜਲਦੀ ਜਲਦੀ ਜਿਹੜੇ ਆਪਾਂ ਕੰਮ ਨਿਬੇੜ ਲਈਏ ਅਤੇ ਨਾਲ ਆਪਣੇ ਆਪਣੇ ਉੱਧਰੋਂ ਸਕਿਆਂ ਦੇ ਘਰਾਂ 'ਚੋਂ ਜਾਣਗੇ, ਮੇਰੀ ਦੀਦੀ ਉਹ ਵੀ ਨਾਲ ਜਾਣਗੇ ਅਤੇ ਉਹਨਾਂ ਦਾ ਬੇਟਾ ਹੋ ਗਿਆ, ਦੋ ਜਾਣੇ ਉਹ ਹੋ ਜਾਣਗੇ, ਤਿੰਨ ਆਪਾਂ, ਪੰਜ ਜਾਣੇ ਹੋ ਜਾਣਗੇ। ਇੱਕ ਮਾਸੀ ਜੀ ਨੂੰ ਅਸੀਂ ਹੋਰ ਕਿਹਾ ਸੀ, ਪਹਿਲਾਂ ਉਹ ਕਹਿੰਦੇ ਸੀ ਵੀ ਜਾਵਾਂਗੇ, ਫਿਰ ਉਹ ਜਵਾਬ ਦੇ ਗਏ ਅਤੇ ਉਹਨਾਂ ਨੇ ਵੀ ਆਪਣੇ ਨਾਲ ਹੀ ਜਾਣਾ ਸੀ। ਅਤੇ ਚਲੋ ਸਵੇਰੇ ਆਪਾਂ ਬਸ ਜਲਦੀ ਜਲਦੀ ਆ ਜਾਂਗੇ। ਚਲੋ ਜੀ, ਇੱਥੇ ਬਸ ਮੈਂ ਧਾਰਾਂ ਚੋ ਕੇ ਹੁਣ ਆਪਾਂ ਅਗਲਾ ਕੰਮ ਧੰਦਾ ਹੋਰ ਕਰ ਦਿਆਂਗੇ।
ਕੀ ਕਰਨੀ ਜਾਨੀ ਹੈਗੀ? ਅੱਛਾ।
ਚੋ ਲਿਆ, ਹੁਣ ਆਪਾਂ ਦੁੱਧ ਪਾ ਲਈਏ ਬਾਬਾ ਜੀ ਦੇ, ਲੈ ਕੇ ਜਾਵਾਂਗੇ ਜਿਹੜਾ। ਇੱਧਰ।
ਅਗਲਾ ਕੱਪ ਸੁੱਚਾ ਮੰਮੀ ਹੈ, ਕੱਪ ਸੁੱਚਾ।
ਮੈਂ ਤਾਂ ਧਰਿਆ ਨਹੀਂ।
ਉਹ ਤਾਂ ਮਾਰਿਆ ਪਿਆ ਸੀ।
ਮੁੰਡੇ ਨੂੰ ਪਾਣੀ ਪੂਣੀ।
ਚਾਹ ਨੂੰ ਦੁੱਧ ਰੱਖਣਾ ਉਹਦਾ।
ਮੈਂ ਤਾਂ ਆ ਕੇ ਪਾਣੀ ਨਹੀਂ ਪੀਤਾ ਬੀਬੀ।
ਨਾ ਭਾਈ, ਮੈਂ ਨਹੀਂ ਮੰਨਦਾ ਮੁੰਡਾ।
ਮਤਲਬ ਮੈਂ ਆਟਾ ਗੁੰਨਿਆ ਸੀ।
ਸਰਬੋ ਵਾਲੀ ਵੀ ਕਰ ਲਾਂਗੇ, ਉਹ ਦੇਖ ਆ ਜਾਂਦੀ।
ਕੋਈ ਨਹੀਂ ਲੜੇ, ਜਿੰਨਾ ਆਪਾਂ ਬਾਹਲਾ ਕਹੀਏ ਨਾ, ਕੋਈ ਨਹੀਂ ਆਖੇ।
ਨਾ, ਆਪਣੀ ਸਰਬੀ।
ਉਹ ਤਾਂ ਆ ਜਾਂਦੀ, ਹਾਂ।
ਹੋਰ ਉਹ ਆ।
ਉਹ ਤਾਂ ਵਗ ਜਾਂਦੀ।
ਮੱਥਾ ਟੇਕ ਆਉਂਦੀ। ਪੈਸੇ ਤਾਂ
ਆਟਾ ਪਾਵਾਂ ਮੰਮੀ? ਲਿਫਾਫਾ ਨਹੀਂ ਦੇਖਿਆ ਕੋਈ।
ਉੱਥੇ ਪੈਗਾ ਹੁਣੀ ਤਾਂ ਕਹਿਣਾ ਮੈਂ ਆਲੂ ਵਾਲਾ ਵਿਹਲਾ ਹੋਇਆ ਜਿਹੜਾ।
ਉਹ ਲੈ ਗਿਆ ਮਨਦੀਪ।
ਭਾਉ ਅੰਮ੍ਰਿਤ ਤਤਕਾਲ ਘੜੀਐ ਸਭ ਸੱਚੀ ਟਕਸਾਲ ਜਿਨ ਕੋ ਨਦਰ ਕਰਨ ਤਿਨ ਕਾਰ ਨਾਨਕ ਨਦਰੀ ਨਦਰ ਨਿਹਾਲ। ਸ਼ਲੋਕ। ਪੜ੍ਹ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ ਦੂਸਰਾ ਤੁਮੋ ਜਗ ਜਾਇਆ ਖੇਲੈ ਸਗਲ ਜਗਤ ਚੁਣੀਐ ਨਾ ਮਿਲਿਐ ਨਾ ਵਾਚੈ ਧਰਮ ਰੂਪ ਕਰਨੀ ਆਪੋ ਆਪਣੀ ਖੇਡ ਤੇ ਜਿਨੀ ਨਾਮ ਧਿਆਇਆ ਗਏ ਮੁਸ਼ਕਤ ਘਾਲ ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ ਗਏ ਮੁਸ਼ਕਤ ਘਾਲ ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਗਉੜੀ ਸੁਖਮਨੀ ਮਹੱਲਾ ਪੰਜਵਾਂ। ਸ਼ਲੋਕ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਆਦਿ ਗੁਰੇ ਨਮः, ਜੁਗਾਦਿ ਗੁਰੇ ਨਮः, ਸਤਿਗੁਰੇ ਨਮः, ਸ੍ਰੀ ਗੁਰਦੇਵ ਨਮः। ਭੋਗ ਜੋਗ ਹਰ ਨਾਮ ਜਪਤ ਕਸ ਨਾਹੀ ਵਿਯੋਗ ਜਨ ਰਸ ਹਰ ਨਾਮ ਕੀ ਸੇਵਾ ਨਾਨਕ ਪੂਜੈ ਹਰ ਹਰ ਦੇਵਾ। ਹਰ ਹਰ ਜਨ ਕੇ ਮਾਲਕ ਜੀਨਾ ਹਰ ਨਾਮ ਰਸ ਮਾਤੇ। ਆਠ ਪਹਿਰ ਜਨ ਹਰ ਹਰ ਜਪੈ ਹਰ ਕੋ ਭਗਤ ਪ੍ਰਗਟ ਨਹੀਂ ਛਪੈ। ਹਰ ਕੀ ਭਗਤ ਮੁਕਤ ਬਹੁ ਕਰੇ ਨਾਨਕ ਜਨ ਸੰਗ ਕੇਤੇ ਤਰੇ। ਪਾਰ ਜਾਤੇ ਹੋ ਹਰ ਕੋ ਨਾਮ ਕਾਮ ਧੇਨ ਹਰ ਹਰ ਗੁਣ ਗਾਮ। ਸਭ ਤੇ ਉੱਤਮ ਹਰ ਕੀ ਕਥਾ ਨਾਮ ਸੁਨਤ ਦਰਦ ਦੁਖ ਲੱਥਾ। ਨਾਮ ਕੀ ਮਹਿਮਾ ਸੰਤ ਰਿਦ ਵਸੈ ਸੰਤ ਪ੍ਰਤਾਪ ਦੁਰਤ ਸਭ ਨਸੈ। ਸੰਤ ਕਾ ਸੰਗ ਬੜ ਭਾਗੀ ਪਾਈਐ ਸੰਤ ਕੀ ਸੇਵਾ ਨਾਮ ਧਿਆਈਐ। ਨਾਮ ਤੁਲ ਕਛ ਅਵਰ ਨ ਹੋਏ ਨਾਨਕ ਗੁਰਮੁਖ ਨਾਮ ਪਾਵੈ ਜਨ ਕੋਇ। ਸ਼ਲੋਕ। ਬਹੁ ਸ਼ਾਸਤਰ ਬਹੁ ਸਿਮਰਤੀ ਪੇਖੇ ਸਰਬ ਢੰਢੋਲ ਪੁਜਸ ਨਾਹੀ ਹਰ ਹਰੇ ਨਾਨਕ ਨਾਮ ਅਮੋਲ। ਅਸ਼ਟਪਦੀ। ਜਾਪ ਤਾਪ ਗਿਆਨ ਸਭ ਧਿਆਨ ਖਟ ਸ਼ਾਸਤਰ ਸਿਮਰਤ ਵਖਿਆਨ। ਜੋਗ ਅਭਿਆਸ ਕਰਮ ਧਰਮ ਕਿਰਿਆ ਸਗਲ ਤਿਆਗ ਬਨ ਮੱਥੇ ਫਿਰਿਆ। ਅਨਕ ਪ੍ਰਕਾਰ ਕੀਏ ਬਹੁ ਜਤਨਾ ਪੁੰਨ ਦਾਨ ਹੋਮੈ ਬਹੁ ਰਤਨਾ। ਸਰੀਰ ਖਟਾਏ ਹਉਮੈ ਕਰ ਰਾਤੀ ਵਰਤ ਨੇਮ ਕਰੈ ਬਹੁ ਭਾਂਤੀ। ਨਹੀਂ ਤੁਲ ਰਾਮ ਨਾਮ ਵਿਚਾਰ ਨਾਨਕ ਗੁਰਮੁਖ ਨਾਮ ਜਪੀਐ ਇੱਕ ਵਾਰ। ਨੌ ਖੰਡ
ਲਓ ਜੀ, ਸਵੇਰੇ ਸਵੇਰੇ ਦਾ ਟਾਈਮ ਹੋ ਗਿਆ, ਆਪਾਂ ਬਾਬਾ ਜੀ ਦੇ ਦਰਬਾਰ ਤੇ ਚੌਂਕੀ ਲਾਤੀ ਤੇ ਹੁਣ ਆਪਾਂ ਕਰਦੇ ਹਾਂ ਘਰ ਵਾਪਸੀ। ਟਾਈਮ ਹੋ ਗਿਆ ਜੀ ਪੰਜ ਵੱਜ ਗਏ। ਨਾਲੇ ਸਾਡਾ ਮਨਜੀਤ ਖੜਾ ਹੈਗਾ। ਹੁਣ ਆਪਾਂ ਚੱਲਦੇ ਹਾਂ ਘਰੇ। ਘਰੇ ਜਾਂਦੇ ਹਾਂ, ਮੱਝਾਂ ਮਾਲ ਪਸ਼ੂ ਬੰਨ੍ਹਦੇ ਹਾਂ, ਮੱਝਾਂ ਮੁੱਝਾਂ ਜਾ ਕੇ ਹਨਾ। ਆਪਣੀ ਗੱਡੀ ਸਾਫ਼ ਕਰਦਾ ਧੋਣ, ਬਾਹਲਾ ਜ਼ਿਆਦਾ ਗਾਰਾ ਹੋਇਆ ਪਿਆ ਸੀ, ਕਿੰਨਾ ਕਿੰਨਾ ਗਾਰਾ। ਬਾਪੂ ਜੀ ਦੇ ਭੋਗ ਤੇ ਗਏ ਸੀ ਜਿੱਦੇ, ਤੇ ਜਦੋਂ ਉਹਨਾਂ ਦੀ ਡੈਥ ਹੋਈ ਹੈਗੀ ਉਦੋਂ ਮੀਂਹ ਪਿਆ ਹੋਇਆ ਸੀ ਜਦੋਂ ਢਿੱਲੇ ਹੋਏ ਨੇ, ਤੇ ਉਹਤੋਂ ਬਾਅਦ ਆਪਾਂ ਤੋਂ ਗੱਡੀ ਸਾਫ਼ ਨਹੀਂ ਹੋਈ ਹੈਗੀ, ਧੋਤੀ ਨਹੀਂ ਗਈ, ਤੇ ਅੱਜ ਟਾਈਮ ਮਿਲਿਆ ਹੈਗਾ।
ਸ਼ੈਂਪੂ ਨਾਲ ਧੋਤੀ ਵਿਚਾਰੀ ਅੱਜ ਤਾਂ ਹੈ।
ਹੋਰ ਇਹ ਭੈਣ ਨੇ ਨਾ ਸਰਫ ਨਾਲ ਉਹ ਗੱਲ ਨਹੀਂ ਬਣਦੀ, ਸ਼ੈਂਪੂ ਨਾਲ ਹੋਰ ਚੀਜ਼ ਹੈ।
ਸਰਫ ਨਾਲ ਹੋ ਜਾਂਦਾ ਚਿਚੜ ਦਾਗ ਜਿੱਦਾਂ ਜੰਮ ਜਾਂਦੇ ਨੇ ਸੀਸਿਆਂ ਤੇ।
ਹੂੰ। ਤਾਂ ਹੀ ਸ਼ੈਂਪੂ
ਆ ਗੌਰੀ ਬਾਹਲਾ ਬਣੀ ਜਾਂਦਾ ਥੱਲੇ।
ਗਾਰਾ ਫਿਰ ਲਹੀ ਵਾਲਾ ਕਰ ਸਾਰਾ ਕੁਝ ਧੋਤਾ, ਨਾਲ ਇਹਦਾ ਕਵਰ ਧੋਤਾ ਗਿਆ।
ਇਧਰ ਕਵਰ ਧੋਤਾ ਪਿਆ ਗਾ ਤੇ ਉਹ ਕੰਬਲ ਵਗੈਰਾ ਧੋਤੇ ਆਪਾਂ।
ਨਾਲੇ ਆਪ ਨਹਾ ਲਈ।
ਆ ਸਵੇਰੇ ਸਵੇਰੇ ਅੱਜ ਨੁਕਸਾਨ ਵੀ ਕਰਤਾ ਫਿਰ ਇੱਕ। ਆ ਸਵੇਰੇ ਸਵੇਰੇ ਆ ਨੁਕਸਾਨ ਵੀ ਕਰਤਾ ਇੱਕ। ਗੱਡੀ ਉਹ ਉੱਥੇ ਆਪਣੀ ਗੈਲਰੀ ਮੂਹਰੇ ਖੜੀ ਸੀ, ਮੋਟਰਸਾਈਕਲ ਬਾਈਕ ਕਰਦਿਆਂ ਤੋਂ ਆਹ ਵਾਲੀ ਤੇ ਮੋਟਰਸਾਈਕਲ ਵੱਜਿਆ ਇੱਥੇ, ਆਹ ਸਾਰਾ ਕਲਰ ਉਧੜ ਗਿਆ ਇੱਥੋਂ ਬੈਂਪਰ ਤੋਂ। ਆ ਮੂਹਰਲੇ ਸੀਸੇ ਜੇ ਤੇ ਬਾਹਲੇ ਦਾਗ ਜੇ ਜੰਮੇ ਪਏ ਨੇ, ਵੱਡੇ ਤੇ ਮੇਨ ਸੀਸੇ ਤੇ। ਕਿੰਨੀ ਕੁ ਸੰਗਤ ਸੀ ਨਗਰ ਕੀਰਤਨ ਦੇ ਨਾਲ?
ਬਹੁਤ ਟਾਈਟ ਹੀ ਬਹੁਤ ਸੀ, ਪੰਜ ਛੇ ਸੱਤ ਤਾਂ ਟਾਈਟ ਸੀ।
ਅੱਛਾ।
ਹੂੰ।
ਮੈਂ ਰਾਜੂ ਨੂੰ ਕਿਹਾ, ਮੈਂ ਕਿਹਾ ਸੇਵਾਦਾਰੋ, ਸਾਨੂੰ ਤਾਂ ਦੱਸ ਦਿੰਦੇ ਵੀ ਅੱਜ ਨਗਰ ਕੀਰਤਨ।
ਮੈਂ ਤਾਂ ਮੰਮੀ ਤੜਕੇ ਦਾ ਦੱਸਿਆ ਵੀ ਨਗਰ ਕੀਰਤਨ ਆਗਾ, ਮੈਂ ਕਿਹਾ ਵੀ ਜਾ ਆਇਓ, ਸੇਵਾ ਕਰਾ ਆਇਓ।
ਮੈਂ ਬਾਗ ਜਾਂਦੇ, ਮੈਂ ਕਿਹਾ
ਮੈਂ ਤੜਕੇ ਮੈਂ ਤੈਨੂੰ ਜਦੋਂ ਪਾਪੇ ਨੇ ਚਾਹ ਨਹੀਂ ਕਰੀ ਹੈਗੀ ਧਰੀ, ਮੈਂ ਪਾਪਾ ਉੱਥੇ ਨਾ ਤਾਂ ਦਰਸ਼ਨ ਕਰਿਆ ਆਉਂਦਾ, ਨਾਲੇ ਬਾਬਿਆਂ ਦੇ ਉੱਥੇ ਉਹ ਸੀ।
ਪਾਪੇ ਨੂੰ ਤਾਂ ਅਸੀਂ ਪੁੱਛਿਆ, ਅਸੀਂ ਕਿਹਾ ਇੱਥੇ ਕੋਈ ਪ੍ਰੋਗਰਾਮ ਹੈਗਾ
ਹੂੰ।
ਉਹਨੂੰ ਤਾਂ ਆਪ ਨਹੀਂ ਪਤਾ ਸੀ।
ਸ਼ਹੀਦਾਂ 'ਚ?
ਉਹ ਕਹਿੰਦਾ ਮੈਨੂੰ ਤਾਂ ਹੁਣ ਦੱਸੇ ਦਾ ਪਤਾ ਲੱਗਿਆ।
ਕਹਿੰਦਾ ਕੁਝ ਨਹੀਂ ਹੈਗਾ ਇੱਥੇ।
ਫਿਰ ਪਾਪਾ ਕਹਿੰਦਾ ਮੈਨੂੰ ਤਾਂ ਦੱਸੇ ਦਾ ਪਤਾ ਲੱਗਿਆ। ਭਾਈ ਕੁਰਸੀ ਸੌ ਉਹਨੂੰ ਦੂਰੀ ਲੱਗਦੀ ਆ।
ਕੁਛ ਨਹੀਂ ਹੁੰਦਾ ਇਹਨੂੰ, ਕੀ ਹੁੰਦਾ। ਲਓ ਇੱਧਰ ਆਪਣੀਆਂ ਬੈਠੀਆਂ ਨੇ ਮੱਝਾਂ, ਧੁੱਪ ਮੰਨਣ ਲੱਗ ਗਈਆਂ ਹੁਣ ਤਾਂ। ਇੱਧਰੋਂ ਧੁੱਪ ਮੰਨਦੀਆਂ ਨੇ, ਇਹਨੂੰ ਤਾਂ ਛਾਂ ਆ ਗਈ, ਇਹਨੂੰ ਤਾਂ ਛਾਂ ਆ ਗਈ ਮੱਝ ਨੂੰ ਆਪਣੀ ਨੂੰ, ਸੂਣ ਵਾਲੀ ਨੂੰ।
ਤੂੰ ਆਣਾ ਪਾ ਲੈਂਦੀ।
ਤੇ ਆ ਬੈਠੀਆਂ ਨੇ ਹਜੇ, ਪਰਸੋਂ ਨਵਾਈਆਂ ਸੀ।
ਲਓ ਵੀ ਹੁਣ ਆਪਾਂ ਕਰਦੇ ਹਾਂ ਰੈਸਟ, ਵੱਜ ਕੇ ਬਾਰਾਂ ਟਾਈਮ। ਮੰਮੀ ਸੌ, ਮੰਮੀ ਲੈਂਦੀ ਆ ਦਮ ਹੁਣ, ਹਾਏ ਕੰਮ ਧੰਦਾ ਕਰਕੇ। ਆ ਸੁੱਜ ਨਹੀਂ ਗਿਆ ਹੈਗਾ, ਆ ਸੁੱਜ ਨਹੀਂ ਗਿਆ ਜਿਹੜੀ ਲ- ਲੱਕੜ ਜੀ ਵੱਜੀ ਹਨਾ?
ਘੰਟਾ ਆਰਾਮ ਲੈ ਹੈਗਾ
ਫਿਰ ਉਹ ਤਾਂ ਕੁਛ ਬੰਨ੍ਹਣਾ ਤੇ ਉੱਤੇ ਦੱਬ ਕੇ ਦੇਖੀ ਨੂੰ ਮਾੜਾ ਜਿਹਾ, ਕਿਤੇ ਪੱਕ ਪੱਕਿਆ ਤਾਂ ਨਹੀਂ ਮੈਂ ਕਿਹਾ।
ਆਪੇ ਰੋਟ ਆ ਜੂ। ਨਾ ਪੱਕਦਾ ਤਾਂ ਹੈ ਨਹੀਂ। ਨਾ ਪੱਕ ਐ ਨਹੀਂ ਦੁਖਦਾ।
ਅੱਛਾ।
ਨਾ ਕੇਰਾਂ ਖੂਨ ਨਿਕਲ ਗਿਆ ਵਿੱਚੋਂ, ਹੋ ਗਈ ਸੋਜ ਜੀ ਹੋ
ਹੂੰ
ਖੂਨ ਜੀ ਵੱਜੀ ਨਾ ਵਿੱਚ।
ਚੱਲ ਚਲੋ ਜੀ ਠੀਕ। ਬਾਬਿਆਂ ਦੇ ਆ ਗਏ ਸੀ ਦਸਵੀਂ ਤੋਂ ਤੇ ਆਪਾਂ ਆ ਗਏ ਸੀ ਪੰਜ ਵਜੇ ਵਾਂਗੂ ਆ ਗਏ ਸੀ। ਤੇ ਇਸ ਤੋਂ ਬਾਅਦ ਘਰ ਦੇ ਕੰਮ ਕਾਜ ਨੇ ਉਹ ਕਰੇ ਨੇ, ਕੱਪੜਾ ਲੀੜਾ ਮਸ਼ੀਨ ਚੱਲੀ ਜਾਂਦੀ ਆ, ਉਹ ਆਪਾਂ ਧੋਈ ਜਾਂਦੇ ਹੈਗੇ ਤੇ ਬਾਕੀ ਹੋਰ ਕੰਮ ਧੰਦੇ ਜਿਹੜੇ ਨੇ ਉਹ ਕਰ ਲਏ। ਤੇ ਗੱਡੀ ਵੀ ਆਪਾਂ ਧੋਤੀ ਤੇ ਗੱਡੀ ਆਪਣੀ ਬਹੁਤ ਜ਼ਿਆਦਾ ਗੰਦੀ ਹੋਈ ਪਈ ਸੀ ਤੇ ਉਹ ਵੀ ਚੱਲ ਧੋਤੀ ਗਈ। ਫਿਰ ਤੜਕੇ ਗੁਰਸ਼ਰਨ ਦੇ ਡੈਡੀ ਨੇ ਅੰਦਰ ਨਹੀਂ ਲਾਈ ਹੈਗੀ ਤੇ ਬਾਹਰ ਹੀ ਖੜ੍ਹੀ ਕਰ ਲਈ, ਉਹ ਕਰ ਲਈ ਵੀ ਚੱਲ ਆਪਾਂ ਧੋ ਕੇ ਫਿਰ ਅੰਦਰ ਲਾਵਾਂਗੇ। ਤੇ ਨਾਲੇ ਉਹਦਾ ਕੱਪੜਾ ਸੀ ਜਿਹੜਾ ਉਹ ਵਾਲਾ ਗੰਦਾ ਹੋਇਆ ਪਿਆ ਸੀ, ਉਹ ਧੋਤਾ। ਤੇ ਨਾਲੇ ਅੱਜ ਆਪਣੇ ਅੱਜ ਨਗਰ ਕੀਰਤਨ ਆ ਰਿਹਾ ਹੈਗਾ ਤੇ ਤੁਹਾਨੂੰ ਉਹਦੇ ਵੀ ਦਰਸ਼ਨ ਕਰਵਾਵਾਂਗੇ। ਤੇ ਗੁਰਸ਼ਰਨ ਦੇ ਡੈਡੀ ਉੱਧਰ ਚਲੇ ਗਏ ਤੇ ਉੱਥੇ ਆਪਣੇ ਚਾਹ ਪਾਣੀ ਦੀ ਜਿਹੜਾ ਲੰਗਰ ਆ ਉਹ ਚੱਲੀ ਜਾਂਦਾ ਹੈਗਾ ਤੇ ਉਹ ਉੱਧਰ ਚਲੇ ਗਏ ਸੇਵਾ ਕਰਵਾਉਣ। ਤੇ ਬਾਕੀ ਚਲੋ ਜੀ ਹੁਣ ਮੈਂ ਕੱਪੜੇ ਧੋਈ ਜਾਂਦੀ ਸੀ, ਮੈਂ ਕਿਹਾ ਚੱਲ ਤੁਹਾਡੇ ਨਾਲ ਗੱਲ ਕਰ ਲਾਂ। ਆ ਕੇ ਜੀ ਬਸ ਆਪਾਂ ਤੋਂ ਗੱਲ ਬਾਤ ਨਹੀਂ ਹੋਈ ਹੈਗੀ, ਕਿਉਂ ਆ ਕੇ ਪਸ਼ੂ ਬਾਹਰ ਕੱਢਣੇ ਪੈ ਗਏ ਆਪਾਂ ਨੂੰ ਬਰਾਂਡੇ ਚੋਂ, ਕਿ ਮੰਮੀ ਵਰਗਿਆਂ ਤੋਂ ਨਹੀਂ ਬੰਨੇ ਜਾਂਦੇ ਹੈਗੇ, ਥੋੜ੍ਹਾ ਜਿਹਾ ਭੱਜਦੇ ਨੇ, ਧੱਕਾ ਜ਼ਿਆਦਾ ਕਰਦੀਆਂ ਨੇ ਮੱਝਾਂ ਆਪਣੀਆਂ। ਤੇ ਫਿਰ ਆਪਾਂ ਪਸ਼ੂ ਬੰਨ੍ਹ ਕੇ ਚਲੋ ਜੀ ਤੇ ਬਸ ਮੰਮੀ ਨੇ ਚਾਹ ਧਰ ਲਈ, ਮੈਂ ਅੰਦਰੋਂ ਗੋਹਾ ਕੂੜਾ ਜਿਹੜਾ ਉਹ ਸੁੰਬਰ ਲਿਆ ਤੇ ਇਸ ਤੋਂ ਬਾਅਦ ਫਿਰ ਧਾਰਾਂ ਧੂਰਾਂ ਚੋਣ ਲੱਗ ਗਏ। ਤੇ ਬਸ ਜੀ ਫਿਰ ਗੁਰਸ਼ਰਨ ਵੀ ਥੱਕਿਆ ਜਿਹਾ ਪਿਆ ਸੀ, ਉਹਨੂੰ ਵੀ ਰਾਤ ਨੀਂਦ ਜਿਹੀ ਨਹੀਂ ਆਈ, ਪਾਸੇ ਜਿਹੇ ਮਾਰੀ ਗਿਆ ਤੇ ਉਹ ਆਪਦੀ ਰੈਸਟ ਕਰਨ ਲੱਗ ਗਿਆ ਆ ਕੇ। ਇਸ ਤੋਂ ਬਾਅਦ ਬਸ ਜੀ ਫਿਰ ਗੱਲਬਾਤ ਕਰੀ ਨਹੀਂ ਗਈ, ਨਾ ਤੁਹਾਡੇ ਕੋਈ ਵੀਡੀਓ ਕਲਿੱਪ ਬਣਾਈ ਗਈ ਹੈਗੀ। ਤੇ ਮੈਂ ਸੋਚਿਆ ਮੈਂ ਚੱਲ ਤੁਹਾਡੇ ਨਾਲ ਆਪਾਂ ਗੱਲਬਾਤ ਕਰ ਲਈਏ। ਬਹੁਤ ਵਧੀਆ ਮੱਥਾ ਟੇਕਿਆ ਜੀ ਆਪਣਾ ਹੈ ਨਾ, ਗੁਰੂ ਘਰ ਜਾ ਕੇ ਸਕੂਨ ਮਿਲ ਜਾਂਦਾ ਗਾ। ਤੇ ਵਧੀਆ ਜੀ ਆਪਾਂ ਆਉਂਦੇ ਨੇ, ਅੱਗੇ ਤਾਂ ਦਿਨੇ ਜਾ ਆਉਂਦੇ ਹੁੰਦੇ ਸੀ, ਮੱਥਾ ਟੇਕ ਕੇ ਆਉਂਦੇ ਹੁੰਦੇ ਸੀ। ਜੇ ਆਪਾਂ ਤੋਂ ਦਿਨੇ ਨਾ ਜਾਇਆ ਜਾਵੇ ਫਿਰ ਆਪਾਂ ਸ਼ਾਮ ਨੂੰ ਬਸ ਨਾਲੇ ਮੱਥਾ ਟੇਕ ਕੇ ਨਾ ਬਾਬਾ ਜੀ ਦੇ ਚੌਂਕੀ ਲਾ ਆਉਂਦੇ ਹੁੰਦੇ ਹੈਗੇ। ਤੇ ਉਹੀ ਗੱਲ ਹੈ ਜੀ, ਗੁਰੂ ਘਰ ਜਾ ਕੇ ਮਨ ਨੂੰ ਸਕੂਨ ਮਿਲਦਾ ਗਾ, ਜਿਹੜੇ ਪਾਪ ਨੇ ਹੈ ਨਾ ਉਹ ਉਤਰ ਜਾਂਦੇ ਨੇ, ਜਿਹੜੇ ਕੀਤੇ ਪਾਪਾਂ ਨੂੰ ਕੋਈ ਵਾਹਿਗੁਰੂ ਦਾ ਨਾਮ ਮੁੱਖ ਤੋਂ ਉਚਰਦਾ ਗਾ ਨਾ ਗੁਰੂ ਘਰ ਜਾ ਕੇ। ਤੇ ਚਲੋ ਜੀ ਉਹੀ ਗੱਲ ਆ, ਬਹੁਤ ਵਧੀਆ ਆਪਣਾ ਮੱਥਾ ਟੇਕਿਆ ਗਿਆ ਹੈਗਾ। ਤੇ ਕਿਉਂ ਆਪਣੇ ਲਵੀ ਪੈ ਗਿਆ ਜੀ ਤਾਜੋ ਕੇ, ਇਹ ਪੱਖੋ ਤੋਂ ਬਸ ਤਾਜੋ ਤੇ ਦੁਹਾਂ ਤਪਾ, ਤਪੇ ਤੇ ਪੱਖੋ ਦੇ ਵਿਚਾਲੇ ਆ ਗਿਆ ਤਾਜੋ। ਉੱਥੇ ਬਾਬਾ ਪੰਜਾਬ ਸਿੰਘ ਜੀ ਦਾ ਜਿਹੜਾ ਡੇਰਾ ਗਾ ਬਣਿਆ ਹੋਇਆ ਹੈਗਾ। ਤੇ ਦੂਰੋਂ ਦੂਰੋਂ ਜਿਹੜੀਆਂ ਸੰਗਤਾਂ ਨੇ ਜੀ ਮੱਥਾ ਟੇਕਣ ਆਉਂਦੀਆਂ ਨੇ ਨਾ, ਚੌਂਕੀਆਂ ਬਹੁਤ ਸੰਗਤ ਜਿਹੜੀ ਲਾਉਣ ਆਉਂਦੀਆਂ ਨੇ। ਤੇ ਦੁਸਹਿਰੇ ਦੇ ਵਿੱਚ ਜਦੋਂ ਦੁਸਹਿਰਾ ਹੁੰਦਾ ਗਾ, ਦੁਸਹਿਰੇ ਵੇਲੇ ਉਦੋਂ ਇਹ ਜੋੜ ਮੇਲਾ ਭਰਦਾ ਗਾ, ਉਦੋਂ ਅਖੰਡ ਪਾਠ ਕਰਵਾਏ ਜਾਂਦੇ ਨੇ। ਉਦੋਂ ਜਿਹੜੀ ਵੀ ਸੰਗਤ ਦੂਰ ਨੇੜੇ ਹੁੰਦੀ ਹੈ, ਜਿਹਤੋਂ ਨਹੀਂ ਵੀ ਸਾਲ ਛੇ ਮਹੀਨਿਆਂ ਤੋਂ ਆਇਆ ਜਾਂਦਾ ਹੈਗਾ, ਉਹ ਸਾਲ ਬਾਅਦੋਂ ਜ਼ਰੂਰ ਚੌਂਕੀ ਲਾ ਕੇ ਜਾਂਦੀ ਹੈਗੀ ਆਪਣੇ ਬਾਬਾ ਪੰਜਾਬ ਸਿੰਘ ਜੀ ਦੇ।
ਤੇ ਚਲੋ ਠੀਕ ਆ ਜੀ, ਆਪਣਾ ਵਧੀਆ ਉੱਥੇ ਮੱਥਾ ਟੇਕਿਆ ਗਿਆ। ਮੈਂ ਕਿਹਾ ਚੱਲ ਆਪਾਂ ਤੁਹਾਡੇ ਨਾਲ ਗੱਲਬਾਤ ਕਰ ਲਈਏ ਤੇ ਵੀਡੀਓ the and ਵੀ ਕਰਨ ਵਾਲਾ ਪਿਆ ਸੀ ਅਜੇ ਆਪਣਾ। ਤੇ ਬਾਕੀ ਜੀ ਆਪਾਂ ਵੀਡੀਓ ਦਾ ਕਰਨ ਲੱਗੇ ਐਂਡ, ਮਿਲਾਂਗੇ ਜੀ ਨਿਊ ਦੇ ਬਲੌਗ ਦੇ ਨਾਲ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਧੰਨਵਾਦ ਜੀ। ਤੇ ਚਲੋ ਠੀਕ ਹੈ ਜੀ।